ਤੁਸੀਂ ਦੇਖ ਰਹੇ ਹੋ PTA NEWS 24। ਤੁਹਾਨੂੰ ਦੱਸ ਦਈਏ, ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਦੀ ਸਕੀਮ ਨੂੰ ਲੈ ਕੇ ਜਿਹੜਾ ਹੈ ਵੱਖ-ਵੱਖ ਪਾਰਟੀਆਂ ਜਿਹੜੀਆਂ ਵਿਰੋਧ ਕਰਦੀਆਂ ਇਸ ਦਾ ਨਜ਼ਰ ਆ ਰਹੀਆਂ ਨੇ। ਉਸ ਦੇ ਤਹਿਤ ਅੱਜ ਰਾਜਪੁਰਾ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਗਦੀਸ਼ ਕੁਮਾਰ ਜੱਗਾ ਦੇ ਦਫ਼ਤਰ ਦੇ ਵਿੱਚ ਪੰਜਾਬ ਐਸਸੀ ਮੋਰਚੇ ਦੇ ਪ੍ਰਧਾਨ ਜਿਹੜੇ ਐਸਆਰ ਲਾਦਰ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਹਨ। ਇਸ ਸੰਬੰਧੀ ਉਹ ਪ੍ਰੈਸ ਕਾਨਫਰੰਸ ਜਿਹੜੀ ਹੈ ਕਰਨ ਜਾ ਰਹੇ ਹਨ। ਉਸ ਸੰਬੰਧੀ ਉਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਕਿਸ ਮੁੱਦੇ ਨੂੰ ਲੈ ਕੇ ਉਹ ਅੱਜ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਹਨ। PTA NEWS 24 ਦੇ ਰਾਜਪੁਰਾ ਤੋਂ ਹਿਮਾਂਸ਼ੂ ਵੈਰੀ ਦੀ ਰਿਪੋਰਟ।
ਪ੍ਰੈਸ ਕਾਨਫਰੰਸ ਰੱਖੀ ਗਈ ਹੈ ਜੀ, ਉਹਦੇ ਬਾਰੇ ਜਾਣਕਾਰੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦੇ ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦੀ ਹਾਂ ਜੀ, ਤੁਸੀਂ ਸਮਾਂ ਕੱਢਿਆ। ਅੱਜ ਆਪਾਂ ਰਾਜਪੁਰੇ ਦੇ ਵਿੱਚ ਜੱਗਾ ਜੀ ਦੇ ਦਫ਼ਤਰ ਦੇ ਵਿੱਚ ਆਪਾਂ ਬੈਠ ਕੇ ਆਪਾਂ ਜਿਹੜੇ ਪੰਜਾਬ ਦੇ ਲੈਂਡ ਪੂਲਿੰਗ ਪਾਲਿਸੀ ਆ, ਉਹਦੇ ਬਾਰੇ ਆਪਾਂ ਚਰਚਾ ਕਰਾਂਗੇ, ਕਿਉਂਕਿ ਇਹ ਜਿਹੜੀ ਪਾਲਿਸੀ ਪੰਜਾਬ ਸਰਕਾਰ ਲੈ ਕੇ ਆਈ ਹੈਗੀ ਆ, ਇਹ ਜਿੱਥੇ ਕਿਸਾਨ ਮਾਰੂ ਹੈ, ਉੱਥੇ ਪੰਜਾਬ ਦੇ ਓਵਰਆਲ ਹਿੱਤਾਂ ਦੇ ਖਿਲਾਫ ਹੈ, ਕਿਉਂਕਿ ਆਪਣਾ ਤਕਰੀਬਨ ਤਕਰੀਬਨ 50,000 ਏਕੜ ਤੋਂ ਉੱਪਰ ਇਹ ਜ਼ਮੀਨ ਅਕਵਾਇਰ ਕੀਤੀ ਜਾਣੀ ਹੈਗੀ ਆ, ਜਿਹਦੇ ਵਿੱਚ ਆਪਾਂ ਰਾਜਪੁਰੇ ਦੇ ਚਾਰ ਪਿੰਡ ਹੈ ਔਰ ਪਟਿਆਲਾ ਜ਼ਿਲ੍ਹੇ ਦੇ ਵਿੱਚ 1150 ਏਕੜ ਜ਼ਮੀਨ ਅਕਵਾਇਰ ਹੋਣੀ ਹੈ। ਸਭ ਤੋਂ ਜ਼ਿਆਦਾ ਜ਼ਮੀਨ ਲੁਧਿਆਣਾ ਜਿਹੜੀ ਹੈਗੀ ਆ 30,000 ਏਕੜ ਦੇ ਕਰੀਬ ਉੱਥੇ ਐਕਵਾਇਰ ਹੋਣੀ ਹੈ। ਲੇਕਿਨ ਓਵਰਆਲ ਜਿਹੜਾ ਹੈਗਾ ਕੋਈ 15-16 ਜਿਹੜੇ ਜ਼ਿਲ੍ਹੇ ਹੈਗੇ ਆ, ਇਹਦੇ ਨਾਲ ਇਫੈਕਟਡ ਹੈਗੇ ਆ। ਲੇਕਿਨ ਸਭ ਤੋਂ ਮਾੜੀ ਗੱਲ ਇਹ ਹੈਗੀ ਆ ਕਿ ਇਸ ਸਕੀਮ ਦੇ ਤਹਿਤ ਜਿਸ ਤਰ੍ਹਾਂ ਪਹਿਲਾਂ ਜਦੋਂ ਵੀ ਕਦੇ ਸਰਕਾਰ ਜ਼ਮੀਨ ਅਕਵਾਇਰ ਕਰਦੀ ਸੀ, ਜਿਵੇਂ ਨੈਸ਼ਨਲ ਹਾਈਵੇ ਲਈ ਐਕਵਾਇਰ ਕੀਤੀ ਆ ਜਾਂ ਤੁਹਾਡੇ ਆਪਣਾ ਰੇਲਵੇ ਟਰੈਕ ਲਈ ਵਾਈਡਨਿੰਗ ਹੋ ਰਹੀ ਹੈ ਉਹਦੇ ਲਈ ਐਕਵਾਇਰ ਕੀਤੀ ਆ, ਤਾਂ ਹਮੇਸ਼ਾ ਸਰਕਾਰ ਕੰਪਨਸੇਸ਼ਨ ਦਿੰਦੀ ਆ, ਉੱਪਰ ਦੀ ਸੋਲੇਸ਼ੀਅਮ ਦਿੰਦੀ ਹੈਗੀ ਆ। ਇਸ ਸਕੀਮ ਦੇ ਤਹਿਤ ਮੇਰੇ ਕੋਲ ਸਾਰੀ ਡਿਟੇਲ ਹੈਗੀ ਆ, ਮੈਂ ਨਾਲ ਲੈ ਕੇ ਆਇਆ ਹੈਗਾ, ਤੁਹਾਨੂੰ ਮੈਂ ਕਾਪੀ ਵੀ ਦੇ ਦਿਆਂਗਾ। ਇਹਦੇ ਵਿੱਚ ਕੀ ਹੈਗਾ ਆ ਕਿ ਬਈ ਆਪਾਂ ਜ਼ਮੀਨ ਤਾਂ ਲੈ ਲੈਣੀ ਹੈ, ਲੇਕਿਨ ਉਹਦੇ ਵੱਟੇ ਆਪਾਂ ਪਲਾਟ ਦੇਣਾ ਹੈਗਾ। 1000 ਗਜ ਦਾ ਪਲਾਟ ਜਿਹੜਾ ਹੈਗਾ ਆ, ਜੇ 1 ਏਕੜ ਤੋਂ ਉੱਪਰ ਜ਼ਮੀਨ ਲੈਣੀ ਹੈ ਤਾਂ 1000 ਗਜ ਦਾ ਪਲਾਟ ਤੇ 200 ਗਜ ਦਾ ਪਲਾਟ ਕਮਰਸ਼ੀਅਲ ਤੇ ਰੈਜ਼ੀਡੈਂਸ਼ੀਅਲ ਦਾ 1000 ਗਜ ਦਾ, ਲੇਕਿਨ ਹੋਰ ਕੁਝ ਨਹੀਂ ਦੇਣਾ। 30,000 ਰੁਪਈਆ ਤੁਹਾਨੂੰ ਦੇਣਾ ਹੈਗਾ ਆ ਜਿੰਨਾ ਚਿਰ ਤੁਹਾਡਾ 3 ਸਾਲਾਂ ਦੇ ਵਾਸਤੇ ਜੇਕਰ ਪਰ ਏਕੜ ਜੇਕਰ ਜ਼ਮੀਨ ਆਪਾਂ ਮੰਨ ਲਓ ਨੋਟੀਫਾਈ ਹੋ ਗਈ ਆ, ਲੇਕਿਨ ਆਪਾਂ ਪੋਜੈਸ਼ਨ ਨਹੀਂ ਲਈ ਤਾਂ 30,000 ਰੁਪਈਆ, ਜਦੋਂ ਕਿ ਮਾਰਕੀਟ ਦੇ ਵਿੱਚ ਜਿਹੜਾ ਰੇਟ ਹੈਗਾ ਆ 80-90 ਹਜ਼ਾਰ ਪਰ ਏਕੜ ਦੇ ਹਿਸਾਬ ਨਾਲ ਚੱਲ ਰਿਹਾ ਹੈਗਾ ਆ। ਤੇ 3 ਸਾਲ ਤੋਂ ਬਾਅਦ ਜੇ ਜ਼ਮੀਨ ਦੀ ਡਿਵੈਲਪਮੈਂਟ ਨਹੀਂ ਹੁੰਦੀ ਤਾਂ ਫਿਰ ਉਸ ਤੋਂ ਬਾਅਦ ਕੀ ਦੇਣਾ ਆ, ਇਹਦੇ ਬਾਰੇ ਵੀ ਪਾਲਿਸੀ ਕਲੀਅਰ ਨਹੀਂ ਹੈਗੀ ਸਭ। ਹਾਂਜੀ,
80-90 ਹਜ਼ਾਰ।
ਲੱਖ?
ਨਹੀਂ, 80-90 ਹਜ਼ਾਰ ਪਰ ਏਕੜ ਹੈ। 80 ਤੋਂ 90 ਹਜ਼ਾਰ ਪਰ ਏਕੜ ਜ਼ਮੀਨ ਦਾ ਪਰ ਈਅਰ, ਇੱਕ ਸਾਲ ਦਾ ਠੇਕਾ ਆ। ਲੇਕਿਨ ਇਹਨਾਂ ਨੇ ਦੇਣਾ ਹੈਗਾ, ਸਰਕਾਰ ਨੇ ਨੋਟੀਫਾਈ ਕੀਤਾ 30,000 ਪਰ ਈਅਰ ਠੇਕਾ, 30,000 3 ਸਾਲ ਵਾਸਤੇ। ਉਸ ਤੋਂ ਬਾਅਦ ਕੀ ਕਰਨਾ ਹੈਗਾ ਆ? ਜੇ ਮੰਨ ਲਓ 5 ਸਾਲ, 7 ਸਾਲ, 8 ਸਾਲ, 10 ਸਾਲ ਲੱਗ ਜਾਂਦੇ ਹੈਗੇ ਆ, ਫਿਰ ਉਹ ਜਿਹੜਾ ਕਿਸਾਨ ਹੈ ਜਾਂ ਜ਼ਮੀਨ ਦਾ ਲੈਂਡ ਓਨਰ ਹੈ, ਉਹਦਾ ਕੀ ਬਣੇਗਾ? ਤੇ 30,000 ਰੁਪਏ, ਜੇ ਹੁਣ ਤੁਹਾਡਾ ਇੱਕ ਮਰਲਾ ਵੀ ਘੱਟ ਹੈ ਜਾਂ ਇੱਕ ਗਜ਼ ਵੀ 1 ਏਕੜ ਤੋਂ ਘੱਟ ਹੈ, ਤਾਂ ਤੁਹਾਨੂੰ ਸਿਰਫ 1000 ਗਜ ਦਾ ਪਲਾਟ ਤਾਂ ਮਿਲੇਗਾ, ਲੇਕਿਨ 200 ਗਜ ਦਾ ਜਿਹੜਾ ਕਮਰਸ਼ੀਅਲ ਪਲਾਟ ਹੈ, ਉਹ ਨਹੀਂ ਮਿਲੇਗਾ। ਤੋ ਇਸ ਤਰ੍ਹਾਂ ਦੀ ਜਿਹੜੀ ਹਾਰਡ ਐਂਡ ਫਾਸਟ ਰੂਲ ਹੈਗੇ ਆ, ਇਹ ਜਿਹੜੇ ਆਪਣਾ ਲੈਂਡ ਓਨਰ ਹੈ, ਉਹਨਾਂ ਦੇ ਹਿੱਤਾਂ ਦੇ ਖਿਲਾਫ ਹੈ। ਜਿਹਦੀ ਵੀ ਜ਼ਮੀਨ ਹੈ, ਮੰਨ ਲਓ ਰਾਜਪੁਰਾ ਦੇ ਨਾਲ ਲੱਗਦੀ ਤੁਹਾਡੀ ਐਗਰੀਕਲਚਰ ਜ਼ਮੀਨ ਹੈਗੀ ਆ, ਤਾਂ ਬੰਦੇ ਨੂੰ ਇਹ ਹੁੰਦਾ ਹੈ ਕਿ ਮੇਰੀ ਜ਼ਮੀਨ ਬੜੀ ਮਹਿੰਗੀ ਹੈ, ਮੇਰੀ ਜ਼ਮੀਨ ਬੜੀ ਕਮਰਸ਼ੀਅਲ ਹੈ, ਮੈਂ ਕੱਲ੍ਹ ਪਲਾਟ ਵੇਚਾਂਗਾ ਜਾਂ ਮੈਂ ਕੱਲ੍ਹ ਨੂੰ ਕੋਈ ਆਪਣਾ ਇੱਥੇ ਆਪਣਾ ਦੁਕਾਨ ਬਣਾਵਾਂਗਾ, ਸ਼ੋਰੂਮ ਬਣਾਵਾਂਗਾ ਜਾਂ ਵੇਚ ਕੇ ਕੁਝ ਪੈਸੇ ਖੱਟ ਲਾਂਗਾ, ਬੱਚਿਆਂ ਨੂੰ ਸੈਟਲ ਕਰਨਾ ਹੈਗਾ, ਤਾਂ ਉਹ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਮਿੱਟੀ ਦੇ ਵਿੱਚ ਮਿਲ ਗਈਆਂ ਹੈਗੀਆਂ, ਕਿਉਂਕਿ ਆਪਣਾ ਪੰਜਾਬ ਸਰਕਾਰ ਇੱਕ ਬਹੁਤ ਗਲਤ ਪ੍ਰਥਾ ਜਿਹੜੀ ਆ ਉਹ ਪਾਉਣ ਜਾ ਰਹੀ ਹੈਗੀ ਆ। ਤੁਹਾਨੂੰ ਪਤਾ ਹੈਗਾ ਆ ਕਿ ਇਸ ਤਰ੍ਹਾਂ ਦੀਆਂ ਪਾਲਿਸੀਆਂ ਜਿਹੜੀਆਂ ਪੈਸਾ ਬਟੋਰਨ ਵਾਲੀਆਂ ਪਾਲਿਸੀਆਂ, ਲੋਕਾਂ ਦਾ ਖੂਨ ਚੂਸਣ ਵਾਲੀਆਂ ਪਾਲਿਸੀਆਂ, ਇਹ ਪਹਿਲਾਂ ਦਿੱਲੀ ਦੇ ਵਿੱਚ ਵੀ ਲੈ ਕੇ ਆਈ ਸੀਗੀ, ਜਦੋਂ ਕੇਜਰੀਵਾਲ ਨੇ ਸ਼ਰਾਬ ਪਾਲਿਸੀ ਸ਼ੁਰੂ ਕੀਤੀ ਸੀਗੀ। ਉੱਥੇ ਜਿਹੜਾ ਆਪਣਾ ਜਿਹੜਾ ਠੇਕੇਦਾਰ ਦਾ ਆਪਣਾ ਮਾਰਜਨ ਸੀਗਾ, ਉਹ ਆਪਣਾ 12% ਕਰ ਦਿੱਤਾ ਸੀਗਾ 5% ਤੋਂ ਬਾਅਦ ਵਧਾ ਕੇ, ਔਰ ਜਿਹੜਾ ਉਹਦੇ ਵਿੱਚੋਂ 1% ਉਹਨੂੰ ਦੇਤਾ, ਬਾਕੀ 5% ਆਪਣਾ ਕੈਸ਼ ਦੇ ਵਿੱਚ ਵਾਪਸ ਲੈ ਲਿਆ। ਇਸੇ ਕਰਕੇ ਕੇਜਰੀਵਾਲ 8-10 ਮਹੀਨੇ ਜੇਲ੍ਹ 'ਚ ਰਹਿ ਕੇ ਆਇਆ ਹੈਗਾ। ਸੋ ਇਸ ਕਰਕੇ ਉਹੀ ਕੰਮ ਇਹ ਆਪਣਾ ਇੱਥੇ ਪੰਜਾਬ 'ਚ ਕਰਨ ਜਾ ਰਹੇ ਹੈਗੇ ਆ। ਇਹ ਆਪਣਾ ਕਿਸਾਨਾਂ ਦੇ ਹਿਤੈਸ਼ੀ ਸੀਗੇ। ਜਦੋਂ ਕਿਸਾਨ ਮੂਵਮੈਂਟ ਚੱਲਦਾ ਰਿਹਾ, ਤੁਹਾਨੂੰ ਪਤਾ ਹੈਗਾ, ਆਮ ਆਦਮੀ ਪਾਰਟੀ ਕੀ ਤੇ ਦੂਜੀਆਂ ਪਾਰਟੀਆਂ ਕੀ, ਸਾਰਿਆਂ ਨੇ ਭਾਰਤੀ ਜਨਤਾ ਪਾਰਟੀ ਨੂੰ ਇਹ ਗਰਦਾਨਿਆ ਕਿ ਇਹ ਕਿਸਾਨਾਂ ਦੀ ਵਿਰੋਧੀ ਪਾਰਟੀ ਹੈ। ਲੇਕਿਨ ਅੱਜ ਕੀ ਕਰ ਰਹੇ ਹੈਗੇ ਆ? ਇਹ ਕਿਸਾਨਾਂ ਦੀ ਜ਼ਮੀਨ ਲੈ ਕੇ ਤੇ ਉਹਨਾਂ ਨੂੰ ਆਪਣਾ ਭੂਮੀਹੀਣ ਕਰ ਰਹੇ ਹੈਗੇ ਆ। ਔਰ ਹੋਏਗਾ ਕੀ? ਜਿਹਦੀ 1 ਏਕੜ ਜ਼ਮੀਨ ਹੈ, 2 ਏਕੜ ਹੈ ਜਾਂ ਜਿੰਨੀ ਵੀ ਹੈ, ਉਹ ਵਿਚਾਰੇ ਕੀ ਕਰਨਗੇ? ਜ਼ਮੀਨ ਤਾਂ ਲੈ ਲਈ ਸਰਕਾਰ ਨੇ, ਤਾਂ ਉਹ ਆਪਣਾ ਜਿਹੜੀਆਂ ਕੰਪਨੀਆਂ ਉੱਥੇ ਆਪਣੇ ਡਿਵੈਲਪ ਕਰਨਗੀਆਂ, ਉੱਥੇ ਗਾਰਡ ਦੀ ਨੌਕਰੀ ਕਰਨਗੇ ਜਾਂ ਕੋਈ ਹੋਰ ਛੋਟੀ ਮੋਟੀ ਨੌਕਰੀ ਕਰਨਗੇ। ਲੈਂਡਲੈਸ ਲੋਕਾਂ ਨੂੰ ਬਣਾਉਣ ਵੱਲ ਇਹ ਪੰਜਾਬ ਸਰਕਾਰ ਵਧ ਰਹੀ ਹੈ। ਸਭ ਤੋਂ ਵੱਡਾ ਫੈਕਟਰ ਕੀ ਹੈਗਾ ਕਿ ਪੰਜਾਬ ਨੂੰ ਕੀ ਲੋੜ ਹੈ? ਤੁਸੀਂ ਜਿਹੜੇ ਡਿਵੈਲਪ ਟਾਊਨਸ ਹੈ, ਮੋਹਾਲੀ ਚਲ ਜਾਓ, ਲੁਧਿਆਣਾ ਚਲ ਜਾਓ, ਕਿਤੇ ਵੱਡੇ ਸ਼ਹਿਰ ਚਲ ਜਾਓ, ਜਿਹੜੇ ਆਪਣਾ ਰੈਜ਼ੀਡੈਂਸ਼ੀਅਲ ਫਲੈਟਸ ਹੈਗੇ ਆ, ਖਾਲੀ ਪਏ ਆ। ਚਲੋ ਤੁਸੀਂ ਮੇਰੇ ਨਾਲ ਚਲੋ, ਮੋਹਾਲੀ ਚੱਲੋ, ਮੈਂ ਤੁਹਾਨੂੰ ਹਜ਼ਾਰਾਂ ਇਹੋ ਜਿਹੇ ਫਲੈਟ ਦਿਖਾ ਦਾਂਗਾ ਜਿਹੜੇ ਕਈ ਕਈ ਸਾਲ ਦੇ, 5-5, 7-7, 10-10 ਸਾਲ ਦੇ ਬਣੇ ਹੋਏ ਆ, ਲੇਕਿਨ ਖਾਲੀ ਪਏ ਆ। ਸੋ ਸਾਨੂੰ ਲੋੜ ਹੈ ਕਿ ਨਹੀਂ ਹੈ? ਕਿ ਅਸੀਂ ਕੰਕਰੀਟ ਦੇ ਜੰਗਲ ਬਣਾਉਣੇ ਆ? ਕਿ ਪੰਜਾਬ ਦਾ ਵਿਰਸਾ ਅਸੀਂ ਖਤਮ ਕਰਨਾ ਹੈਗਾ? ਇਹ ਸਭ ਦੇ ਪਿੱਛੇ ਜਿਹੜੀ ਪੰਜਾਬ ਸਰਕਾਰ ਦੀ ਜਿਹੜੀ ਆਮ ਆਦਮੀ ਪਾਰਟੀ ਆ, ਇਹਨਾਂ ਦੀ ਚਾਲ ਸਿਰਫ ਇਹ ਆ ਕਿ ਜਿਹੜੇ ਲੋਕੀ ਇਹਨਾਂ ਨੂੰ ਪੈਸਾ ਦਿੰਦੇ ਹੈਗੇ ਆ, ਉਹਨਾਂ ਨੂੰ ਪੈਸੇ ਵਟਾਣੇ ਆ ਸਸਤੀ ਦਰਾਂ ਤੇ, ਸਸਤੀਆਂ ਜ਼ਮੀਨਾਂ ਲੈ ਕੇ ਤੇ ਉਹਨਾਂ ਨੂੰ ਆਪਣਾ ਲਾਭ ਦੇਣਾ ਚਾਹੁੰਦੇ ਆ ਤੇ ਉਹਦੇ ਵਿੱਚੋਂ ਪੈਸਾ ਲੈ ਕੇ ਇਲੈਕਸ਼ਨ ਲੜਨੇ ਆ, ਭਾਵੇਂ ਉਹ ਗੁਜਰਾਤ 'ਚ ਹੋਣ, ਭਾਵੇਂ ਗੋਆ 'ਚ ਹੋਣ, ਭਾਵੇਂ ਹਿਮਾਚਲ 'ਚ ਹੋਣ, ਦੂਜੇ ਸਟੇਟਾਂ ਦੇ ਵਿੱਚ ਪੈਸਾ ਇਕੱਠਾ ਕਰਨਾ ਹੈਗਾ। ਔਰ ਉਹਦੀਆਂ ਅਲੱਗ, ਹੁਣ ਪੰਜਾਬ ਇੱਕੋ ਇੱਕ ਸਟੇਟ ਹੈ ਜਿਹਦੇ ਵਿੱਚ ਇਹ ਇਸ ਤਰ੍ਹਾਂ ਦੀਆਂ ਗਲਤ ਪਾਲਿਸੀਆਂ ਬਣਾ ਕੇ, ਲਾਗੂ ਕਰਕੇ ਤੇ ਲੋਕਾਂ ਨੂੰ ਲੁੱਟ ਸਕਦੀ ਹੈ। ਸੋ ਮੈਂ ਮੀਡੀਆ ਦੇ ਰਾਹੀਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਭਾਰਤੀ ਜਨਤਾ ਪਾਰਟੀ ਕਿਸਾਨਾਂ ਦੇ ਨਾਲ ਹੈ, ਲੈਂਡ ਓਨਰ ਦੇ ਨਾਲ ਹੈ। ਕੱਲ ਇੱਕ ਭਾਰਤੀ ਜਨਤਾ ਪਾਰਟੀ ਦਾ ਲੀਡਰ ਸਾਡੇ ਨਾਲ ਜਦੋਂ ਇਹ ਗੱਲਬਾਤ ਇਸ ਪਾਲਿਸੀ ਤੇ ਚੱਲ ਰਹੀ ਸੀਗੀ, ਤਾਂ ਉਹਨਾਂ ਨੇ ਇੱਕ ਗੱਲ ਬੜੀ ਅੱਛੀ ਕਹੀ, ਕਹਿੰਦਾ ਵੀ ਜੇ ਕੱਲ੍ਹ ਨੂੰ ਭਾਰਤੀ ਜਨਤਾ ਪਾਰਟੀ ਆ ਜਾਂਦੀ ਪਾਵਰ ਵਿੱਚ ਤੇ ਫਿਰ ਸਾਨੂੰ ਜ਼ਮੀਨ ਦੀ ਲੋੜ ਪੈਂਦੀ ਹੈ ਤੇ ਫਿਰ ਆਪਾਂ ਕੀ ਕਰਾਂਗੇ? ਤਾਂ ਮੈਂ ਉਹਨਾਂ ਨੂੰ ਇੱਕੋ ਗੱਲ ਦਾ ਜਵਾਬ ਦਿੱਤਾ ਇਸ ਗੱਲ ਦਾ ਕਿ ਬਈ ਭਾਰਤੀ ਜਨਤਾ ਪਾਰਟੀ ਕਦੇ ਵੀ ਉਹ ਲੈਂਡ ਓਨਰ ਦੇ ਹਿੱਤਾਂ ਦੇ ਖਿਲਾਫ ਕੰਮ ਨਾ ਅੱਜ ਤੱਕ ਕੀਤਾ ਹੈ, ਨਾ ਕਰੇਗੀ। ਇਹ ਬਹੁਤ ਸਪਸ਼ਟ ਹੋਣਾ ਚਾਹੀਦਾ ਸਾਨੂੰ। ਜੇ ਤੁਹਾਡੀ ਜ਼ਮੀਨ ਲੈ ਕੇ ਸਰਕਾਰ ਡਿਵੈਲਪ ਕਰਦੀ, ਸਰਕਾਰ ਜਿਹੜੀ ਹੈ ਵੈਲਫੇਅਰ ਸਟੇਟ ਹੈ, ਸਰਕਾਰ ਕੋਈ ਵਪਾਰੀ ਨਹੀਂ ਹੈ, ਸਰਕਾਰ ਕੋਈ ਵਪਾਰਕ ਅਦਾਰਾ ਨਹੀਂ ਹੈ ਜਿਹਦੇ ਵਿੱਚ ਉਹ ਪ੍ਰੋਫਿਟ ਕੱਢਣਾ ਹੈਗਾ। ਜੇ ਪ੍ਰੋਫਿਟ ਹੁੰਦਾ ਆ ਤਾਂ ਉਹਦਾ ਭਾਗੀਦਾਰ, ਸਭ ਤੋਂ ਵੱਡਾ ਬੈਨੀਫੀਸ਼ੀਅਰੀ ਜਿਹੜਾ ਆ, ਉਹ ਲੈਂਡ ਓਨਰ ਹੋਣਾ ਚਾਹੀਦਾ ਹੈਗਾ। ਇਸ ਕਰਕੇ ਪਹਿਲਾਂ ਜਿਹੜੀ ਜ਼ਮੀਨ ਅਕਵਾਇਰ ਹੋਈ ਆ ਅੱਜ ਤੱਕ, ਜਿੱਦਾਂ ਨੈਸ਼ਨਲ ਹਾਈਵੇ ਲਈ ਹੋਈ ਆ, ਆਪਣਾ ਰੇਲਵੇ ਕੋਰੀਡੋਰ ਲਈ ਹੋਈ ਆ, ਉਹ ਜ਼ਮੀਨ ਮਾਰਕੀਟ ਰੇਟ ਤੇ ਲੈ ਕੇ ਪਲੱਸ 30% ਸੋਲੇਸ਼ੀਅਮ ਦੇ ਕੇ, ਕਿਉਂਕਿ ਮੈਂ ਇੱਥੇ ਤੁਹਾਡੇ ਆਪਣਾ ਪਟਿਆਲਾ ਡਿਵੀਜ਼ਨ ਦਾ ਕਮਿਸ਼ਨਰ ਵੀ ਰਿਹਾ ਔਰ ਅਸੀਂ ਆਪਣਾ ਜਿੱਥੇ 10-10 ਲੱਖ ਦਿੱਤਾ ਸੀ, ਉੱਥੇ 2-2 ਕਰੋੜ ਰੁਪਈਆ ਕਰਤਾ ਸੀਗਾ, ਕਿਉਂਕਿ ਮਾਰਕੀਟ ਰੇਟ ਜਿਹੜਾ ਹੈਗਾ ਆ ਇਹ 2 ਕਰੋੜ ਤੋਂ ਘੱਟ ਨਹੀਂ ਹੈ ਨੈਸ਼ਨਲ ਹਾਈਵੇ ਦੇ ਨਾਲ। ਸੋ ਇਸ ਕਰਕੇ ਇਹ ਜਿਹੜੀ ਜ਼ਮੀਨ ਕੌਡੀਆਂ ਦੇ ਭਾਅ ਖਰੀਦ ਕੇ ਆਪਣਾ ਖਰੀਦਣੀ ਕੀ ਹੈਗੀ ਆ ਕਿ ਵੀ ਆਪਣਾ ਇੱਕ ਵਾਰੀ ਨੋਟੀਫਾਈ ਕਰ ਦਿੱਤੀ। ਪੰਜਾਬ ਸਰਕਾਰ ਦੀ ਪਾਲਿਸੀ ਇਹ ਆ ਕਿ ਜਦੋਂ ਤੁਹਾਨੂੰ ਜਿਹੜੀ ਜ਼ਮੀਨ ਲੈਣੀ ਆ ਨੋਟੀਫਾਈ ਕਰ ਦਿੱਤੀ, ਉਸ ਤੋਂ ਬਾਅਦ ਤੁਸੀਂ ਉਹਨੂੰ ਵੇਚ ਨਹੀਂ ਸਕਦੇ, ਉਹ ਫਿਰ ਉੱਥੇ ਤੁਸੀਂ ਫਸਲ ਵੀ ਨਹੀਂ ਉਗਾ ਸਕਦੇ, ਫਿਰ ਤੁਸੀਂ ਉਹਨੂੰ ਆਪਣਾ CLU ਵੀ ਮਨਾ ਹੈਗਾ, ਤਹਿਸੀਲਦਾਰ ਨੇ ਰਜਿਸਟਰੀ ਵੀ ਨਹੀਂ ਕਰਨੀ, ਤੁਸੀਂ ਕਿਸੇ ਨੂੰ ਨਹੀਂ ਵੇਚ ਸਕਦੇ, ਤੇ ਤੁਹਾਡੀ ਮਜਬੂਰੀ ਹੋ ਜਾਏਗੀ ਕਿ ਚਲੋ ਇਹਨੂੰ ਭਾਈ ਜੋ ਸਰਕਾਰ ਦਿੰਦੀ ਆ ਇਹ ਲੈ ਲਓ। ਤੋ ਇਸ ਕਰਕੇ ਇਹ ਜਿਹੜੀ ਪਾਲਿਸੀ ਆ, ਲੈਂਡ ਪੂਲਿੰਗ ਪਾਲਿਸੀ ਆ, ਇਹ ਆਪਣੇ ਲੋਕਾਂ ਦੇ ਹਿੱਤਾਂ ਦੇ ਵਿੱਚ ਨਹੀਂ ਹੈ। ਜਿਹੜਾ ਗਰੀਬ ਆਦਮੀ ਆ, ਜਿਹੜਾ ਉੱਥੇ ਕੰਮ ਕਰਦਾ ਹੈ, ਲੇਬਰ ਕਰਦਾ ਹੈਗਾ ਆ, ਖੇਤੀਬਾੜੀ ਕਰਦਾ ਆ, ਝੋਨਾ ਲਾਉਂਦਾ ਆ, ਕਣਕ ਦਾ ਕੰਮ ਕਰਦਾ, ਸਬਜ਼ੀਆਂ ਦਾ ਕੰਮ ਕਰਦਾ, ਉਹ ਵੀ ਬੇਰੁਜ਼ਗਾਰ ਹੋ ਗਿਆ। ਜਿਹੜਾ ਉਹਨਾਂ ਤੇ ਡਿਪੈਂਡੈਂਟ ਦੂਜਾ ਬੰਦਾ ਹੈਗਾ, ਕੋਈ ਤਰਖਾਣ ਹੈ, ਕੋਈ ਲੋਹਾਰ ਹੈ, ਕੋਈ ਹੋਰ ਬੰਦਾ ਹੈਗਾ, ਉਹ ਵੀ ਬੇਰੁਜ਼ਗਾਰ ਹੋ ਗਿਆ। ਤੋ ਸਰਕਾਰ ਪੰਜਾਬ ਨੂੰ ਤਬਾਹ ਕਰਨ ਵੱਲ ਤੁਰੀ ਹੋਈ ਆ। ਮੈਂ ਤੁਹਾਡੇ ਮੀਡੀਆ ਦੇ ਮਾਧਿਅਮ ਦੇ ਰਾਹੀਂ ਇਹ ਕਹਿਣਾ ਚਾਹੁੰਦਾ ਹੈਗਾ ਕਿ ਜੇ ਪੰਜਾਬ ਨੂੰ ਬਚਾਉਣਾ ਆ ਤਾਂ ਫਿਰ ਤੁਹਾਨੂੰ ਇਸ ਮੁੱਦੇ ਨੂੰ ਹਾਈਲਾਈਟ ਕਰਨ ਦੀ ਲੋੜ ਹੈ ਵੱਧ ਤੋਂ ਵੱਧ ਕਿ ਵੀ ਇਹਦੀਆਂ ਕਮੀਆਂ ਕੀ ਹੈਗੀਆਂ ਤੇ ਇਹਦੀਆਂ ਦੇਖੋ, ਇੱਛਾ ਦੇ ਨਾਲ ਤਾਂ ਕੋਈ ਨਹੀਂ ਦੇਣੀ ਚਾਹੁੰਦਾ ਜ਼ਮੀਨ, ਲੇਕਿਨ ਜੇ ਮਜਬੂਰੀ ਹੋ ਜਾਏਗੀ ਫਿਰ ਉਹ ਵਿਚਾਰੇ ਕੋਲ, ਆਪਣਾ ਗਰੀਬ ਆਦਮੀ ਕੋਲ ਕੁਝ ਬਚੇਗਾ ਨਹੀਂ, ਕੁਝ ਕਰ ਨਹੀਂ ਸਕਦਾ ਉਹ। ਤੋ ਇਸ ਕਰਕੇ ਆਪਣਾ ਇਹ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ, ਇਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ। ਇਸੇ ਕਰਕੇ ਸਾਰੀਆਂ ਪੋਲੀਟੀਕਲ ਪਾਰਟੀਆਂ, ਭਾਜਪਾ ਵੀ, ਅਕਾਲੀ ਦਲ ਵੀ, ਕਾਂਗਰਸ ਵੀ, ਸਾਰੀਆਂ ਪੋਲੀਟੀਕਲ ਪਾਰਟੀਆਂ ਇਸ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹੈ। ਤੋ ਇਸ ਕਰਕੇ ਆਪਣਾ ਮੇਰੀ ਬੇਨਤੀ ਹੈ ਮੀਡੀਆ ਨੂੰ ਕਿ ਇਸ ਇਸ਼ੂ ਨੂੰ ਹਾਈਲਾਈਟ ਕਰੋ ਔਰ ਕਿਸਾਨਾਂ ਨੂੰ ਅਸੀਂ ਆਪਣਾ, ਜਿਵੇਂ ਮੈਂ ਗਿੱਲ ਹਲਕੇ ਤੋਂ ਪਿਛਲਾ ਇਲੈਕਸ਼ਨ ਲੜਿਆ ਸੀਗਾ, ਮੈਂ ਇਸ ਤੋਂ ਬਾਅਦ ਫਿਰ ਗਿੱਲ ਹਲਕੇ ਜਾ ਰਿਹਾ, ਉੱਥੇ 3 ਵਜੇ ਪ੍ਰੈਸ ਕਾਨਫਰੰਸ ਰੱਖੀ ਆ ਔਰ ਅਸੀਂ ਸਾਰੀਆਂ ਪੰਚਾਇਤਾਂ, ਜਿਨ੍ਹਾਂ ਪੰਚਾਇਤਾਂ ਦੀ ਜ਼ਮੀਨ ਦੀ ਨੋਟੀਫਿਕੇਸ਼ਨ ਹੋਈ ਆ, ਕੱਲੇ ਕੱਲਿਆਂ ਤੋਂ ਮਤੇ ਪਾਸ ਕਰਵਾ ਰਹੇ ਹੈਗੇ ਆ, ਕੱਲੇ ਕੱਲੇ ਆਪਣਾ ਉਸ ਜ਼ਮੀਨ ਦੇ ਮਾਲਕ ਤੋਂ ਐਫੀਡੇਵਿਟ ਲੈ ਕੇ ਅਸੀਂ ਉੱਥੇ ਪ੍ਰੋਟੈਸਟ ਕਰਵਾ ਰਹੇ ਹੈਗੇ ਆ ਕਿ ਇਹ ਜਿਹੜੀ ਪਾਲਿਸੀ ਸਰਕਾਰ ਦੇ ਨੱਕ ਵਿੱਚ ਇੰਨਾ ਦਮ ਕਰ ਦਿੱਤਾ ਜਾਵੇ ਕਿ ਇਹ ਸਰਕਾਰ ਜਿਹੜੀ ਰੋਲ ਬੈਕ ਕਰੇ, ਇਹ ਪਾਲਿਸੀ ਨੂੰ ਰੱਦ ਕਰੇ। ਇਹ ਸਾਡੀ ਡਿਮਾਂਡ ਹੈ ਭਾਰਤੀ ਜਨਤਾ ਪਾਰਟੀ ਦੀ।
ਹਾਈ ਕੋਰਟ ਜਾਣ ਦੀ ਵੀ ਤਿਆਰੀ ਹੈ?
ਨਹੀਂ, ਅਜੇ ਨਹੀਂ, ਕੋਈ ਲੋੜ ਨਹੀਂ ਹੈ ਹਾਈ ਕੋਰਟ ਜਾਣ ਦੀ। ਆਪਾਂ ਇਹ ਤੇ ਪ੍ਰੈਸ਼ਰ ਹੀ ਇੰਨਾ ਪਾ ਦੇਣਾ ਕਿ ਇਹਨਾਂ ਨੂੰ ਇਹ ਲੱਗੇ ਕਿ ਯਾਰ ਜੇ ਪਾਲਿਸੀ ਲੈ ਕੇ ਆਏ ਤਾਂ ਫਿਰ ਅਗਲੀਆਂ ਚੋਣਾਂ ਦੇ ਵਿੱਚ ਇੱਕ ਵੋਟ ਵੀ ਇਹਨਾਂ ਨੂੰ ਨਹੀਂ ਮਿਲੇਗੀ।
ਸਰ, ਜੇ ਇਸੇ ਤਰ੍ਹਾਂ ਫੋਰਸੀਬਲ ਇਹ ਅਕਵਾਇਰ ਕਰਦੇ ਰਹੇ ਜ਼ਮੀਨ ਨੂੰ, ਕੀ ਭਾਰਤੀ ਜਨਤਾ ਪਾਰਟੀ ਕੋਈ ਸੰਘਰਸ਼ ਵੱਡੇ ਪੱਧਰ ਤੇ ਵਿੱਢੂਗੀ?
ਹਾਂਜੀ, ਅਸੀਂ ਤੁਹਾਨੂੰ ਮੈਂ ਜਿਸ ਤਰ੍ਹਾਂ ਦੱਸਿਆ ਹੈਗਾ, ਭਾਰਤੀ ਜਨਤਾ ਪਾਰਟੀ ਜਿਹੜੇ ਅਫੈਕਟਡ ਲੋਕੀ ਆ, ਜਿਹੜੇ ਪਿੰਡ ਪੰਚਾਇਤਾਂ ਔਰ ਜਿਹੜੇ ਲੈਂਡ ਓਨਰ ਹੈ, ਉਹਨਾਂ ਦੇ ਨਾਲ ਸਹਿਮਤੀ ਦੇ ਨਾਲ ਉਹਨਾਂ ਨੂੰ ਅੱਗੇ ਰੱਖ ਕੇ ਸਪੋਰਟ ਕਰੇਗੀ ਔਰ ਪ੍ਰੋਟੈਸਟ ਕਰੇਗੀ।
ਇਸ ਤਰ੍ਹਾਂ ਦਾ ਵੀ ਕੋਈ ਚਾਂਸ ਹੈਗਾ ਵੀ ਬਾਕੀ ਜਿੰਨੀਆਂ ਪੋਲੀਟੀਕਲ ਪਾਰਟੀਆਂ ਪੰਜਾਬ ਦੀਆਂ, ਤੁਸੀਂ ਸਾਰਿਆਂ ਨੂੰ ਇਕੱਠੇ ਹੋ ਕੇ ਨਾਲ ਨਾਲ ਲੈ ਕੇ ਸਾਰਿਆਂ ਨੂੰ, ਜਿਹੜੇ ਇਹਦੇ ਵਿਰੋਧ ਦੇ ਵਿੱਚ ਖੜੀਆਂ, ਉਹ ਇਕੱਠੇ ਹੋ ਕੇ ਤੁਸੀਂ ਉਹਨਾਂ ਦੇ ਸੰਘਰਸ਼ ਕਰਨ ਦੇ ਵਿੱਚ ਇੰਟਰਸਟ ਨੇ?
ਅੱਜ ਦੇ ਦਿਨ ਦੇ ਵਿੱਚ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣੇ ਆਪਣੇ ਲੈਵਲ ਦੇ ਉੱਤੇ ਪ੍ਰੋਟੈਸਟ ਕਰ ਰਹੀਆਂ, ਕਿਉਂਕਿ ਤੁਹਾਨੂੰ ਪਤਾ ਹੈਗਾ ਕਿ 2027 ਫਰਵਰੀ ਦੇ ਵਿੱਚ ਇਲੈਕਸ਼ਨ ਡਿਊ ਹੈਗੇ ਆ। ਹਰ ਪਾਰਟੀ ਕਿਸਾਨਾਂ ਦਾ ਆਪਣੇ ਆਪ ਨੂੰ ਹਿੱਤੂ ਸ਼ੋਅ ਕਰਨਾ ਚਾਹੁੰਦੀ ਹੈਗੀ ਆ। ਅਜੇ ਤੱਕ ਕਿਸੇ ਤਰ੍ਹਾਂ ਦੀ ਕੋਈ ਉਹ ਹੈ ਨਹੀਂ ਗੀ, ਜਿਵੇਂ ਹੁਣ 10 ਤਰੀਕ ਨੂੰ ਆਪਣਾ ਵਿਧਾਨ ਸਭਾ ਸੈਸ਼ਨ ਚੱਲ ਰਿਹਾ ਹੈਗਾ, ਉੱਥੇ ਆਪਣੇ ਜਿਹੜੇ ਸਾਡੇ ਲੀਡਰ ਲੋਕ ਹੈ, ਦੋ ਮੈਂਬਰ ਸਾਡੇ ਵੀ ਐਮਐਲਏ ਹੈਗੇ ਆ, ਬਾਕੀ ਪਾਰਟੀਆਂ ਦੇ ਵੀ ਕੁਝ ਐਮਐਲਏ ਹੈਗੇ ਆ, ਅਕਾਲੀ ਦਲ ਦੇ ਵੀ ਹੈਗੇ ਆ, ਕਾਂਗਰਸ ਦੇ ਜ਼ਿਆਦਾ ਆ। ਤੋ ਇਹ ਆਪੋਜੀਸ਼ਨ ਪਾਰਟੀਆਂ ਜਿੰਨੀਆਂ ਹੈਗੀਆਂ ਆ, ਮਿਲ ਕੇ ਅਗਰ ਕੋਈ ਆਪਣਾ ਸਾਂਝਾ ਫਰੰਟ ਪੈਦਾ ਕਰਨਗੀਆਂ ਤਾਂ ਭਾਰਤੀ ਜਨਤਾ ਪਾਰਟੀ ਉਹਦਾ ਵੀ welcome ਕਰੇਗੀ।
ਸਰ, ਇਸ ਤੋਂ ਇਲਾਵਾ ਅਗਰ ਕੋਈ ਜਿਸ ਤਰ੍ਹਾਂ ਕਿ ਪਿੰਡ ਵਿੱਚ ਧੜੇਬਾਜ਼ੀ ਹੁੰਦੀ ਹੈ, ਕੋਈ ਕਾਂਗਰਸੀ ਹੈ, ਕੋਈ ਬੀਜੇਪੀ ਹੈ, ਕੋਈ ਅਕਾਲੀ ਵਾਲਾ ਹੈ, ਅਗਰ ਕੋਈ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਕੇ ਤੁਹਾਡੇ ਕੋਲ ਆਉਂਦਾ ਹੈ ਤਾਂ ਤੁਸੀਂ ਉਸ ਨੂੰ as a party worker treat ਕਰੋਗੇ ਜਾਂ ਫਿਰ ਇਹ ਹੈ ਵੀ ਹਾਂ ਕਿਸਾਨ ਹੈ, ਵੀ ਸਾਨੂੰ ਇਹਦੀ ਮਦਦ ਕਰਨੀ?
ਦੇਖੋ, ਆਪਾਂ ਪ੍ਰਿੰਸੀਪਲੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਹਾਂ।
ਤੇ ਜੇ ਕੋਈ ਅਜੇ ਤੱਕ ਇੱਕ ਵੀ ਬੰਦਾ ਉਹਨਾਂ ਪਿੰਡਾਂ ਦਾ ਜਿਹੜੇ ਨੋਟੀਫਾਈਡ ਹੈ, ਅਫੈਕਟਡ ਹੈ, ਇੱਕ ਵੀ ਬੰਦਾ ਨਹੀਂ ਮਿਲਿਆ। ਜੇ ਤੁਹਾਨੂੰ ਕੋਈ ਮਿਲਿਆ ਤਾਂ ਤੁਸੀਂ ਦੱਸ ਸਕਦੇ ਹੋ।
ਭਾਰਤਮਾਲਾ ਸਕੀਮ ਜੋ ਚੱਲ ਰਹੀ ਹੈ, ਉਹਦੇ 'ਚ ਪਹਿਲੇ ਵੀ ਕੋਈ ਇਫੈਕਟਡ ਨਹੀਂ ਸੀਗਾ, ਲੇਕਿਨ ਬਾਅਦ ਵਿੱਚ ਐਦਾਂ ਨਿਕਲਿਆ ਜਿਵੇਂ ਧਰਤੀ ਤੋਂ ਡੱਡੂ ਨਿਕਲਦੇ ਆ। ਤਾਂ ਇਹਦਾ ਅਗਰ ਲੈਂਡ ਪੂਲਿੰਗ ਸਕੀਮ ਲਾਗੂ ਕਰਦੇ ਆ ਤਾਂ ਬਾਅਦ ਵਿੱਚ ਨਿਕਲਣਗੇ ਸਰ, ਉਸ ਚੀਜ਼ ਦੀ ਗੱਲ ਕਰ
ਨਹੀਂ, ਮੈਂ ਕੀ ਕਹਿਣਾ ਚਾਹੁੰਦਾ ਹਾਂ ਕਿ ਕਿਸੇ ਬੰਦੇ ਨੇ ਵੀ ਲੈਂਡ ਪੂਲਿੰਗ ਪਾਲਿਸੀ ਦੇ ਸਪੋਰਟ ਦੇ ਵਿੱਚ ਕਿਸੇ ਲੈਂਡ ਓਨਰ ਨੇ ਅੱਜ ਤੱਕ ਕੋਈ ਸਾਹਮਣੇ ਨਹੀਂ ਆਇਆ, ਕਿਸੇ ਨੇ ਬਿਆਨ ਨਹੀਂ ਦਿੱਤਾ ਕਿ ਅਸੀਂ ਇਹਦੇ ਹੱਕ 'ਚ ਹਾਂ। ਤੇ ਜੇ ਜਿਹਦੀ ਜ਼ਮੀਨ ਹੈ, ਜੇ ਉਹ ਆਪਣਾ ਇਸ ਗੱਲ ਨੂੰ ਕਹਿੰਦਾ ਕਿ ਜੀ ਸਾਨੂੰ ਤਾਂ ਕੋਈ ਇਤਰਾਜ਼ ਨਹੀਂ, ਤੁਸੀਂ ਕਿਉਂ ਐਵੇਂ ਖਾਮਖਾ ਤੁਰੇ ਫਿਰਦੇ ਆ, ਤਾਂ ਅਸੀਂ ਪਿੱਛੇ ਹਟ ਜਾਂਗੇ, ਕਿਉਂਕਿ ਅਸੀਂ ਆਪਣਾ ਇਹਦੇ ਵਿੱਚ ਕੋਈ ਪੋਲੀਟੀਕਲ ਮਾਈਲੇਜ ਨਹੀਂ ਲੈਣਾ ਚਾਹੁੰਦੇ।
ਸਰ, ਉਹੀ ਗੱਲ ਕਰ ਰਹੇ ਨਾ, ਜੇ ਲੈਂਡ ਪੂਲਿੰਗ ਸਕੀਮ ਦਾ ਵਿਰੋਧ ਕਰਦਾ ਹੈ, ਫਿਰ ਤੁਸੀਂ ਕੀ ਕਰੋਗੇ?
ਜੇ ਲੈਂਡ ਫਿਰ ਤਾਂ ਅਸੀਂ ਉਹਨਾਂ ਦੇ ਨਾਲ ਆ, ਅਸੀਂ ਉਹਨਾਂ ਦੀ ਸਪੋਰਟ ਕਰ ਰਹੇ ਹਾਂ। ਇਹ ਜਿਹੜੀ ਪ੍ਰੈਸ ਪਰ ਕਾਨਫਰੰਸ ਵੀ ਕਰ ਰਹੇ ਹਾਂ, ਇਹ ਇਸੇ ਗੱਲ ਦਾ ਸਿੱਟਾ ਆ ਕਿ ਲੋਕਾਂ ਦੀ ਆਵਾਜ਼, ਲੋਕਾਂ ਦਾ ਹਿੱਤ, ਲੋਕਾਂ ਦੇ ਜਿਹੜੇ ਆਪਣੇ ਇੰਟਰਸਟ ਹੈ, ਉਹਨਾਂ ਨੂੰ ਵਾਚ ਕਰਨਾ ਹੀ ਤਾਂ ਭਾਰਤੀ ਜਨਤਾ ਪਾਰਟੀ ਦਾ ਕੰਮ ਹੈਗਾ। ਸਾਰੀਆਂ ਪੋਲੀਟੀਕਲ ਪਾਰਟੀਆਂ ਇਹਦਾ ਕ੍ਰੈਡਿਟ ਲੈਣਾ ਚਾਹੁੰਦੀਆਂ ਆ।
ਸਾਹਿਬ, ਤੁਹਾਡੇ ਕਿਸੇ ਜਿਹੜੇ ਇਫੈਕਟਡ ਕਿਸਾਨ ਹੈ, ਕਿਤੇ ਵੀ ਹੋਵੇ, ਭਾਵੇਂ ਰਾਜਪੁਰੇ ਹੈ, ਭਾਵੇਂ ਪਟਿਆਲੇ ਹੈ, ਭਾਵੇਂ ਲੁਧਿਆਣੇ ਹੈ, ਤੁਹਾਨੂੰ ਕਿਸੇ ਨੇ ਕੰਟੈਕਟ ਕੀਤਾ ਅਜੇ ਤੱਕ?
ਜੀ ਬਿਲਕੁਲ, ਬਿਲਕੁਲ ਕੀਤਾ ਹੈਗਾ। ਮੈਂ ਅੱਜ ਉਹਨਾਂ ਕਿਸਾਨਾਂ ਨੂੰ ਵੀ ਮਿਲ ਰਿਹਾ ਹੈਗਾ। ਆਪਣਾ ਲੁਧਿਆਣੇ ਕੈਂਟ ਪਿੰਡ ਹੈ, ਉਹਨਾਂ ਦੇ ਸਰਪੰਚ ਦਾ ਹੁਣੀ ਮੈਨੂੰ ਫੋਨ ਆਇਆ ਜਦੋਂ 5-7 ਮਿੰਟ ਪਹਿਲਾਂ ਮੈਂ ਰਸਤੇ ਸੀਗਾ ਕਿ ਕਿੰਨੇ ਵਜੇ ਪਹੁੰਚ ਰਹੇ ਹੈਗੇ ਆ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਫਲਾਨੀ ਜਗ੍ਹਾ ਆਪਣਾ ਜਿੱਥੇ ਆਪਣਾ ਗੁਰਦੁਆਰਾ ਸਾਹਿਬ ਹੈਗੇ ਨਾ, ਕੀ ਨਾਂ ਹੈ ਪਿੰਡ ਦਾ ਬਹੁਤ ਵੱਡਾ, ਆਲਮਗੀਰ, ਆਲਮਗੀਰ ਪਿੰਡ ਦੇ ਵਿੱਚ ਅਸੀਂ ਜਾ ਰਹੇ ਹੈਗੇ, ਵੀ ਤੁਸੀਂ ਉੱਥੇ ਆ ਜਾਓ, ਆਪਾਂ ਉੱਥੇ ਮਿਲਦੇ ਹਾਂ। ਸਾਰੇ ਪਿੰਡਾਂ ਦੇ ਨਾਲ ਅਸੀਂ ਆਲਰੇਡੀ ਇਨ ਟੱਚ ਹੈ, ਸਾਡੇ ਕੋਲ ਲਿਸਟਾਂ ਬਣੀਆਂ ਹੋਈਆਂ, ਪਿੰਡਾਂ ਦੀ ਨੋਟੀਫਿਕੇਸ਼ਨ ਸਾਡੇ ਕੋਲ ਆ ਗਈ ਹੈਗੀ ਆ, ਮੇਰੇ ਮੋਬਾਈਲ 'ਚ ਹੈਗੀ ਆ। ਸਾਰੇ ਅਸੀਂ ਲੋਕਾਂ ਨੂੰ, ਦੇਖੋ, ਕਿਸੇ ਦੇ ਨਾਲ ਜ਼ਬਰਦਸਤੀ ਨਹੀਂ ਹੈਗੀ। ਜੇ ਕੋਈ ਬੰਦਾ ਦੇਣੀ ਚਾਹੇਗਾ ਤਾਂ ਅਸੀਂ ਉਹਨਾਂ ਵਿਰੋਧ ਨਹੀਂ ਕਰ ਸਕਦੇ।
ਸਰ, ਐਸਾ ਨਹੀਂ ਲੱਗਦਾ ਵੀ ਇਹ ਮਤਲਬ ਜਿਹੜਾ ਹੋ ਰਿਹਾ 2027 ਦੀ ਆਪਣੇ ਆਪ ਨੂੰ ਤਿਆਰੀ ਹੋ ਰਹੀ ਹੈ?
ਦੇਖੋ, ਇਸ ਤਰ੍ਹਾਂ ਹੈਗਾ ਆ ਕਿ ਤੁਹਾਡੀ ਗੱਲ ਬਿਲਕੁਲ ਠੀਕ ਹੈਗੀ ਆ, ਲੇਕਿਨ ਉਸ ਤੋਂ ਵੱਡੀ ਗੱਲ ਇਹ ਹੈਗੀ ਆ ਕਿ ਕੀ ਪੋਲੀਟੀਕਲ ਪਾਰਟੀਆਂ, ਭਾਵੇਂ ਭਾਰਤੀ ਜਨਤਾ ਪਾਰਟੀ ਹੈ, ਭਾਵੇਂ ਅਕਾਲੀ ਦਲ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਆਮ ਆਦਮੀ ਪਾਰਟੀ ਵੀ ਹੈ, ਕਿ ਅਸੀਂ ਲੋਕਾਂ ਦੇ ਵੈਲਫੇਅਰ ਲਈ, ਲੋਕਾਂ ਦੇ ਹਿੱਤਾਂ ਲਈ ਕੰਮ ਕਰ ਰਹੇ ਹਾਂ? ਯੈਸ ਔਰ ਨੋ? ਜੇ ਅਸੀਂ ਕੰਮ ਕਰ ਰਹੇ ਹਾਂ ਤੇ ਲੋਕੀ ਸਾਨੂੰ welcome ਕਰਨਗੇ, ਤੇ ਜੇ ਅਸੀਂ ਨਹੀਂ ਕਰ ਰਹੇ ਤਾਂ ਲੋਕੀ ਸਾਨੂੰ ਨਕਾਰ ਦੇਣਗੇ। ਦੇਖੋ, ਭਾਰਤੀ ਜਨਤਾ ਪਾਰਟੀ ਨੇ, ਕਿਸਾਨਾਂ ਨੇ ਇੱਕ ਬਹੁਤ ਗਲਤ ਨੈਰੇਟਿਵ ਜਦੋਂ ਕਿਸਾਨ ਮੂਵਮੈਂਟ ਚੱਲਿਆ ਸਿਰਜਿਆ, ਬਹੁਤ ਸਾਰਾ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਹੋਇਆ, ਮੈਨੂੰ ਵੀ ਪਤਾ। ਲੇਕਿਨ ਅੱਜ ਦੇ ਦਿਨ ਦੇ ਵਿੱਚ ਅਸੀਂ ਕੈਂਪ ਲਾ ਰਹੇ ਹਾਂ ਪਿੰਡਾਂ ਦੇ ਵਿੱਚ, ਮੈਂ ਖਾਸ ਕਰਕੇ ਗਿੱਲ ਹਲਕੇ 'ਚ ਅਸੀਂ ਕੈਂਪ ਲਾ ਰਹੇ ਹਾਂ। ਉੱਥੇ ਪਿੰਡਾਂ ਦੇ ਲੋਕੀ ਸਾਨੂੰ ਨਾ ਸਿਰਫ ਸਰੋਪੇ ਪਾ ਕੇ ਸਨਮਾਨਿਤ ਕਰ ਰਹੇ ਆ, ਬਲਕਿ ਘਰਾਂ ਦੇ ਵਿੱਚ ਲੈ ਕੇ ਜਾ ਰਹੇ ਆ ਕਿ ਜੀ ਆਓ ਸਾਡੇ ਘਰ ਚਾਹ ਪੀਣ ਆਓ, ਲੰਗਰ ਛਕੋ, ਖਾਣਾ ਖਾਓ।
ਕਿਉਂਕਿ ਅਸੀਂ ਲਗਾਤਾਰ ਪਿਛਲੇ 3 3.5 ਸਾਲਾਂ ਤੋਂ ਉਹਨਾਂ ਦੇ ਭਲੇ ਦੇ ਕੰਮ ਕਰ ਰਹੇ ਹਾਂ।
ਮਤਲਬ ਕਿਸਾਨ ਜਿਹੜੇ ਮਨ ਦੇ ਵਿੱਚ ਉਹਨਾਂ ਦਾ ਗੁੱਸਾ ਗਿਲਾ ਸੀਗਾ ਖੇਤੀ ਸੈਕਟਰ ਕਾਨੂੰਨਾਂ ਲੈ ਕੇ, ਉਹ ਫਿਰ ਵਾਸ਼ ਆਊਟ ਹੋ ਗਿਆ ਜੀ ਹੁਣ?
ਅੱਜ ਦੇ ਦਿਨ 'ਚ ਤਾਂ ਜਮਾ ਹੀ ਨਹੀਂ ਹੈਗਾ। ਤੁਸੀਂ ਆਪ ਆਪਣਾ ਸਾਨੂੰ ਦੱਸੋ, ਜੇ ਕਿਤੇ ਹੈਗਾ ਤੇ ਅਸੀਂ ਜਾ ਕੇ ਉਹਨਾਂ ਦੇ ਕੋਲ ਬੈਠ ਕੇ ਪੁੱਛਾਂਗੇ ਕਿ ਦੱਸੋ ਬਈ, ਜੇ ਕੋਈ ਗੁੱਸਾ ਗਿੱਲਾ ਹੈਗਾ ਤੇ ਅਸੀਂ ਤੁਹਾਡਾ ਕੀ ਕਿਵੇਂ ਦੂਰ ਕਰ ਸਕਦੇ ਹਾਂ। ਅਸੀਂ ਪੰਜਾਬ ਦੀ ਜਿਹੜੀ ਭਾਰਤੀ ਜਨਤਾ ਪਾਰਟੀ ਦਾ ਯੂਨਿਟ ਹੈ, ਸਬਕਾ ਸਾਥ ਸਬਕਾ ਵਿਕਾਸ, ਮੋਦੀ ਜੀ ਦਾ ਜਿਹੜਾ ਪ੍ਰਿੰਸੀਪਲ ਹੈ, ਉਸ ਤੇ ਹੀ ਕੰਮ ਕਰ ਰਹੇ ਹਾਂ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।